ਵੀਡੀਓ 'ਚ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ ਜੀ ਅੱਜ। ਇੱਕ ਦਾ ਰੇਟ ਤਾਂ ਹੈਗਾ ਜੀ ਕੁੱਲ 4 ਲੱਖ ਰੁਪਏ ਡਿਮਾਂਡ, ਤੇ ਦੂਜੇ ਘਰ ਦਾ ਰੇਟ ਤੁਹਾਨੂੰ ਵੀਡੀਓ 'ਚ ਹੀ ਪਤਾ ਲੱਗ ਜੂਗਾ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਕਿਤੇ ਵੀ ਹੈ ਜੀ, ਪਿੰਡ, ਸ਼ਹਿਰ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਆਪਾਂ ਜਿਹੜੀ ਵੀਡੀਓ ਇਹ ਅੱਜ ਲੈ ਕੇ ਪਹੁੰਚੇ ਹਾਂ ਜੀ, ਕਾਫੀ ਲੇਟ ਹੋ ਗਏ ਵੀਡੀਓ ਲੈ ਕੇ ਆਉਣ ਦੇ ਵਿੱਚ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਵੇਰੇ ਸਵੇਰੇ ਦਿਨ ਚੜ੍ਹਦੇ ਸਾਰੀ ਆਪਣੀ ਵੀਡੀਓ ਆ ਜਾਂਦੀ ਹੈ ਜੀ। ਥੋੜ੍ਹਾ ਜਿਹਾ ਕੰਮ ਪੈ ਗਿਆ ਸੀਗਾ ਤਾਂ ਕਰਕੇ ਆਪਾਂ ਲੇਟ ਹੋ ਗਏ ਸੀ। ਤੇ ਵਧੀਆ ਆਪਾਂ ਦੋ ਘਰ ਤੁਹਾਡੇ ਖਾਤਰ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਪਹਿਲਾ ਘਰ ਤਾਂ ਤੁਸੀਂ ਇਹ ਦੇਖ ਹੀ ਰਹੇ ਹੋ ਜੀ, ਇਹਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਤੇ ਜਿਹੜਾ ਨੰਬਰ 2 ਤੇ ਦੂਜਾ ਘਰ ਲੈ ਕੇ ਪਹੁੰਚੇ ਹਾਂ ਜੀ, ਉਹਦੀ ਗੱਲਬਾਤ ਆਪਾਂ ਅੱਗੇ ਕਰਾਂਗੇ। ਪਹਿਲਾਂ ਇਸ ਘਰ ਦੀ ਪੂਰੀ ਗੱਲਬਾਤ ਕਰਦੇ ਹਾਂ, ਕੀ ਕੁਝ ਬਣਿਆ ਹੋਇਆ ਸੀ, ਕਿੰਨਾ ਰੇਟ ਹੈ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਬਾਕੀ ਜਿਹੜੀ ਗਲੀ ਲੱਗਦੀ ਹੈ ਇਸ ਘਰ ਨੂੰ, ਪੂਰੀ ਵਧੀਆ ਗਲੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਨਾ ਤਾਂ ਕੋਈ ਐਦਾਂ ਜੀ ਰਸਤਾ ਤੰਗ ਹੈ, ਨਾ ਕੋਈ ਹੋਰ ਦਿੱਕਤ ਹੈ। ਵਧੀਆ ਘਰ ਬਣਿਆ ਹੋਇਆ ਸੀ, ਖੁੱਲ੍ਹਾ ਡੁੱਲਾ ਘਰ ਹੈ, ਖੁੱਲ੍ਹੇ ਡੁੱਲੇ ਕਮਰੇ ਦੇਖਣ ਨੂੰ ਮਿਲ ਜਾਣਗੇ, ਵਧੀਆ ਬਰਾਂਡਾ ਮਿਲ ਜੂਗਾ ਤੇ ਵਿਹੜਾ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਕੋਈ ਵੀ ਗੱਡੀ ਹੋਵੇ ਆਪਣੇ ਕੋਲੇ, ਚਾਹੇ ਸਵਿਫਟ ਹੈ, ਚਾਹੇ ਵੱਡੀ ਤੋਂ ਵੱਡੀ ਇਨੋਵਾ ਹੈ ਜੀ, ਆਰਾਮ ਨਾਲ ਘਰ ਦੇ ਅੰਦਰ ਸਿੱਧੀ ਲੱਗਦੀ ਹੈਗੀ। ਬਾਕੀ ਆਪਾਂ ਜੇ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ 8 ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਸੀ। 8 ਬਿਸਵੇ ਜਿਹੜੀ ਥਾਂ ਹੁੰਦੀ ਹੈ ਕੋਈ ਥੋੜ੍ਹੀ ਤਾਂ ਹੁੰਦੀ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਬਾਕੀ ਕਮਰੇ ਵਧੀਆ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਬਾਕੀ ਜਿੰਨੀ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਆ, ਵਧੀਆ ਬਣਾ ਕੇ ਭੇਜੀ ਆ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਜਿੰਨਾ ਕੁਝ ਵੀ ਬਣਿਆ ਹੋਇਆ, ਚਾਹੇ ਬਾਹਰਲੀ ਸਾਈਡ ਬਣਿਆ ਹੋਇਆ, ਚਾਹੇ ਅੰਦਰ ਦਾ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ। ਤੇ ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਹੈ ਜੀ ਇਹ, ਤੇ ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵਧੀਆ ਲੱਗ ਰਿਹਾ ਹੈ ਜੀ ਘਰ, ਪਸੰਦ ਆ ਰਿਹਾ ਤੁਹਾਨੂੰ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਤੇ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਛੱਤ ਵਧੀਆ ਮਿਲ ਜੂਗੀ, ਰੰਗ ਦਾ ਕੰਮ ਵਧੀਆ ਮਿਲ ਜੂਗਾ, ਘਰ ਤੁਸੀਂ ਸਾਰਾ ਦੇਖ ਹੀ ਰਹੇ ਹੋ ਜੀ। ਤੇ ਬਾਥਰੂਮ ਵਗੈਰਾ ਜਿਹੜਾ ਬਣਿਆ ਹੋਇਆ ਸੀ ਉਹ ਤਾਂ ਬਿਲਕੁਲ ਨਵਾਂ ਹੀ ਬਣਿਆ ਹੋਇਆ। ਜੇ ਆਪਾਂ ਬਾਹਰ ਦੀ ਗੱਲ ਕਰੀਏ ਤਾਂ ਥੱਲੇ ਜਿਹੜਾ ਫਰਸ਼ ਲੱਗਿਆ ਹੋਇਆ ਵਧੀਆ ਆਪਾਂ ਨੂੰ ਪੂਰਾ ਟੌਪ ਦਾ ਮਿਲੂਗਾ ਜੀ। ਇੱਕ ਰਸੋਈ ਆਪਾਂ ਨੂੰ ਮਿਲ ਜੂਗੀ, ਇਹ ਤਾਂ ਆਪਣੀ ਮੇਨ ਰਸੋਈ ਆ ਗਈ, ਤੇ ਬਾਹਰਲੀ ਸਾਈਡ ਇਹਦੇ ਨਾਲ ਹੀ ਆਪਾਂ ਨੂੰ ਕੱਚੀ ਰਸੋਈ ਮਿਲੂਗੀ। ਜਿਹੜਾ ਆਪਣਾ ਚੁੱਲ੍ਹਾ ਚੌਂਕਾ ਹੁੰਦਾ ਸੀ ਆਮ ਖਾਸ ਪਿੰਡਾਂ ਦੇ ਵਿੱਚ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਵਧੀਆ ਆਪਾਂ ਨੂੰ ਚੁੱਲ੍ਹੇ ਚੌਂਕੇ ਵਾਸਤੇ ਇੱਕ ਰਸੋਈ ਮਿਲ ਜੂਗੀ, ਤੇ ਬਾਹਰਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਪਸ਼ੂਆਂ ਵਾਸਤੇ ਅਲੱਗ ਤੋਂ ਇੱਕ ਪਾਸੇ ਬਣਿਆ ਹੋਇਆ ਸੀ, ਤੇ ਵੀਡੀਓ ਤੁਹਾਨੂੰ ਆਪਾਂ ਸਾਰੀ ਦਿਖਾਈ ਰਹੇ ਹਾਂ ਜੀ। ਵਾਸ਼ ਬੇਸਿਨ ਵਗੈਰਾ ਤੁਸੀਂ ਚੈੱਕ ਕਰੋ ਜੀ, ਵਧੀਆ ਕੰਮ ਹੋਇਆ। ਬਾਕੀ ਬਾਥਰੂਮ ਤੁਹਾਨੂੰ ਮੈਂ ਦੱਸਿਆ ਸੀਗਾ ਨਵਾਂ ਬਣਿਆ ਹੋਇਆ ਸੀ, ਕੰਮ ਜਿੰਨਾ ਕੁ ਹੋਣਾ ਹੁੰਦਾ ਸੀ ਮਾਲਕ ਨੇ ਵਧੀਆ ਕਰਵਾਈ ਰੱਖਿਆ ਗਾ। ਬਾਕੀ ਉੱਪਰੋਂ ਛੱਤ ਦੀ ਗੱਲ ਕਰੀਏ, ਸਾਰੀ ਛੱਤ ਪੱਕੀ ਕਰਵਾਈ ਹੋਈ ਹੈ।
ਤੇ ਇਸ ਜੇ ਆਪਾਂ ਘਰ ਦੀ ਗੱਲ ਕਰੀਏ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਵੀ ਮਿਲ ਜੂਗਾ ਤੇ ਲੋਕੇਸ਼ਨ ਵੀ ਮਿਲ ਜੂਗੀ। ਤੇ ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਵਧੀਆ ਲੱਗ ਰਹੀ ਹੈ ਆਪਣੀ ਇਹ ਵੀਡੀਓ ਤਾਂ ਜ਼ਰੂਰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ ਜੀ। Subscribe ਦਾ ਬਟਨ ਜਦੋਂ ਤੁਸੀਂ ਦੱਬੋਗੇ, ਨਾਲ ਦੀ ਨਾਲ ਇੱਕ ਘੰਟੀ ਦਾ ਨਿਸ਼ਾਨ ਆਊਗਾ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਜੀ। ਉਹਨੂੰ ਵੀ ਦੱਬ ਦਿਓ ਆਲ ਤੇ ਸੈੱਟ ਕਰਕੇ, ਆਪਣੀ ਆਉਣ ਵਾਲੀ ਵੀਡੀਓ ਦਾ ਮੈਸੇਜ ਤੁਹਾਡੇ ਕੋਲੇ ਉਸੇ ਵੇਲੇ ਪਹੁੰਚ ਜਾਇਆ ਕਰੂਗਾ ਜੀ। ਠੀਕ ਹੈ ਜੀ, ਗੱਲ ਕਰੀਏ ਆਪਾਂ ਇਸ ਘਰ ਦੀ ਤਾਂ ਮੁੜ ਤੋਂ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ ਸੀ, ਜਿਹੜਾ ਇਹਨਾਂ ਦਾ ਸ਼ਹਿਰ ਹੈ ਜੀ ਭਿੱਖੀ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਭਿੱਖੀ ਜਾ ਕੇ ਦੇਖ ਸਕਦੇ ਹੋ। ਜ਼ਿਲ੍ਹਾ ਜਿਹੜਾ ਲੱਗਦਾ ਇਹਨਾਂ ਨੂੰ ਮਾਨਸਾ ਲੱਗਦਾ ਗਾ ਤੇ ਮਾਲਕ ਕਹਿੰਦੇ ਨੇ ਮਾਨਸਾ ਪਟਿਆਲੇ ਰੋਡ ਤੇ ਨੇੜੇ ਅਨਾਜ ਮੰਡੀ ਦੇ ਸਾਹਮਣੇ ਇਹ ਘਰ ਮਿਲੂਗਾ ਜੀ। ਪਟਿਆਲੇ ਰੋਡ ਦੇ ਜਮਾ ਨਜ਼ਦੀਕ ਹੀ ਹੈ ਜੀ, ਜਿਹੜਾ ਮਾਨਸਾ ਪਟਿਆਲਾ ਰੋਡ ਹੈ ਉਹ ਤੋਂ ਬਿਲਕੁਲ ਨਜ਼ਦੀਕ ਹੈ ਜੀ। ਤੇ ਅਨਾਜ ਮੰਡੀ ਦੇ ਸਾਹਮਣੇ ਤੁਹਾਨੂੰ ਇਹ ਘਰ ਮਿਲ ਜੂਗਾ, ਜਾ ਕੇ ਕੋਈ ਦੇਖਣ ਦਾ ਹੈਗਾ ਜੇ ਚਾਹਵਾਨ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਹਨਾਂ ਨੇ 22 ਲੱਖ ਰੁਪਈਆ ਮੰਗ ਇੱਕ ਵਾਰੀ ਕੀਤੀ ਹੈ। ਬਾਕੀ ਮਾਲਕ ਜਿਹੜੇ ਆਪ ਨੇ ਇਸ ਘਰ ਦੇ, ਉਹਨਾਂ ਨੇ ਦੱਸਿਆਗਾ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕਿਸੇ ਨੂੰ ਪਸੰਦ ਆਇਆ ਜੀ ਇਹ ਘਰ, ਕੋਈ ਜਾ ਕੇ ਦੇਖਣਾ ਚਾਹੁੰਦਾਗਾ ਤਾਂ ਜ਼ਰੂਰ ਇੱਕ ਵਾਰੀ ਮਾਲਕ ਨੂੰ ਫੋਨ ਕਰ ਲਿਓ ਜੀ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਦਿੱਤਾ ਹੋਇਆ ਜੀ ਆਪਾਂ ਸਕਰੀਨ ਤੇ, ਬਾਕੀ ਤੁਹਾਨੂੰ ਮਿਲ ਗਿਆ ਹੋਊਗਾ, ਦੱਸ ਵੀ ਦਿੰਦਾ 99159 37933, 99159 37933। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਪੁੱਛ ਸਕਦੇ ਹੋ ਜੀ। ਗੱਲਬਾਤ ਸਾਰੀ ਕਰਕੇ, ਜਦੋਂ ਸਾਰੀ ਗੱਲਬਾਤ ਹੋ ਗਈ ਤੁਹਾਡੀ ਮਾਲਕ ਨਾਲ ਫੋਨ ਤੇ, ਉਹ ਤੋਂ ਬਾਅਦ ਘਰ ਨੂੰ ਜਾ ਕੇ ਦੇਖ ਲਿਓ ਜੀ। ਜਦੋਂ ਦੇਖ ਲਿਆ, ਪਸੰਦ ਆ ਗਿਆ, ਫਿੱਟ ਬੈਠ ਗਿਆ, ਉਹ ਤੋਂ ਬਾਅਦ ਰੇਟ ਮਾਲਕ ਨਾਲ ਕਰ ਲਿਓ। ਮਾਲਕ ਨੇ ਕਿਹਾ ਹੈਗਾ ਵੀ ਰੇਟ ਮੌਕੇ ਤੇ ਕਰ ਲਾਂਗੇ। 99159 37933 ਮਾਲਕ ਦਾ ਨੰਬਰ ਹੈ, ਗੱਲ ਲਾਜ਼ਮੀ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਜਿਹੜਾ 4 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਉਹਦੀ ਸਾਰੀ ਗੱਲਬਾਤ ਕਰਦੇ ਹਾਂ। ਤੇ ਉਹ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਲਾਈਕ ਆਪਣੀ ਵੀਡੀਓ ਨੂੰ ਜ਼ਰੂਰ ਕਰ ਦਿਓ ਜੀ, ਲਾਈਕ ਕਰਨਾ ਨਾ ਭੁੱਲਿਓ ਜੀ। ਗੱਲ ਕਰਦੇ ਹਾਂ ਜੀ ਆਪਾਂ ਜਿਹੜਾ 4 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ, ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ। ਵਧੀਆ ਘਰ ਬਣਿਆ ਹੋਇਆ ਜੀ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਉੱਪਰ ਵੀ ਬਣਿਆ ਹੋਇਆ ਜੀ। ਬਾਕੀ ਥੱਲੇ ਦੀ ਗੱਲ ਕਰੀਏ ਤਾਂ ਇੱਕ ਤਾਂ ਆਪਾਂ ਨੂੰ ਲੋਬੀ ਮਿਲ ਜੂਗੀ, ਲੋਬੀ 'ਚ ਅਟੈਚ ਆਪਾਂ ਨੂੰ ਮਿਲ ਜੂਗਾ ਜੀ ਇੱਕ ਕਿਚਨ, ਤੇ ਇੱਕ ਪਾਸੇ ਬਣਿਆ ਹੋਇਆ ਜੀ ਬਾਥਰੂਮ ਵਗੈਰਾ, ਤੇ ਇੱਕ ਮਿਲ ਜੂਗਾ ਆਪਾਂ ਨੂੰ ਥੱਲੇ ਕਮਰਾ ਜੀ। ਤੇ ਉੱਪਰ ਵੀ ਬਣਿਆ ਹੋਇਆ ਜੀ ਕਮਰਾ, ਬਾਕੀ ਉੱਪਰ ਦੀ ਵੀਡੀਓ ਵੀ ਇਹਨਾਂ ਨੇ ਬਣਾ ਕੇ ਭੇਜੀ ਆ, ਉੱਪਰ ਵੀ ਮਾਲਕ ਨੇ ਵੀਡੀਓ ਦਿਖਾਈ ਹੈ ਜੀ। ਪਹਿਲਾਂ ਸਾਰਾ ਕੁਝ ਥੱਲੇ ਦਾ ਤੁਸੀਂ ਚੈੱਕ ਕਰੋ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਇਸ ਘਰ ਨੂੰ ਤਾਂ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ ਜੀ, ਆਪਣੇ ਕੋਲੇ ਪਹੁੰਚਿਆ ਇਹ ਘਰ ਮਲੇਰਕੋਟਲੇ ਸਾਈਡ ਤੋਂ। ਕਾਫੀ ਆਪਣੇ ਕੋਲੇ ਡਿਮਾਂਡ ਆਉਂਦੀ ਹੁੰਦੀ ਹੈ ਜੀ, ਮਲੇਰਕੋਟਲੇ ਸਾਈਡ ਤੋਂ ਲੈ ਕੇ ਘਰ ਆਪਾਂ ਪਹੁੰਚੇ ਹਾਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ। ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ 81461 47899। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 81461 47899। ਗੱਲ ਕਰ ਸਕਦੇ ਹੋ ਜੇ ਤੁਸੀਂ ਕਰਨਾ ਚਾਹੁੰਦੇ ਹੋ। ਰੇਟ ਮਾਲਕ ਨੇ 4 ਲੱਖ ਰੁਪਇਆ ਡਿਮਾਂਡ ਪਾਈ ਹੈ। ਬਾਕੀ ਮਾਲਕ ਨੇ ਐਂ ਵੀ ਆਖਿਆਗਾ ਵੀ ਮੌਕੇ ਤੇ ਰੇਟ ਘਟਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਲੇਰਕੋਟਲੇ ਏਰੀਏ 'ਚ ਜਾ ਕੇ ਲਾਗੇ ਪਿੰਡ ਹੈ, ਦੇਖ ਸਕਦੇ ਹੋ, ਪਸੰਦ ਆਵੇ ਖਰੀਦ ਸਕਦੇ ਹੋ ਜੀ। ਹੁਣ ਮੈਨੂੰ ਦੱਸੋ ਜੀ ਵੀਡੀਓ ਕਿਵੇਂ ਦੀ ਲੱਗੀ? ਦੋਵੇਂ ਘਰ ਤੁਹਾਨੂੰ ਦਿਖਾਤੇ, ਦੋਵੇਂ ਘਰ ਤੁਹਾਨੂੰ ਕਿਵੇਂ ਦੇ ਲੱਗੇ? ਵਧੀਆ ਲੱਗੀ ਵੀਡੀਓ ਲਾਈਕ ਕਰਨਾ ਨਾ ਭੁੱਲਿਓ ਜੀ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ Subscribe ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 73 800 ਪੂਰਾ 26173, ਫਰੀ 'ਚ ਆਪਾਂ ਐਡ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।